لو تو وہ پھر آواز سن کے پرنا آئے سنش ہو کے جا رہی ہے جا کے اندر کر دیتا ہے تو سب کر سکتی ہے تو آپ کرپا کرو تو پھر تن گرو تیگ بہادر پاشا جی نے جو بچن جب لا رہے سن ان کو آخیا ਆਖਰ ਬਾੜੋ ਫਿਕਰ ਉਹ ਬੋਦੋ ਵੀ ਗੱਲੀ ਨਾਲ ਉਹਨਾਂ ਵੀ ਗੱਲ ਤੇ ਦੇ ਵਿੱਚ ਆਮੇਦ ਜਿਹੜਾ ਅਸਾ ਫੁੱਲਾਂ ਦੀ ਵਰਖਾ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੀ ਵਰਖਾ ਹੋ ਰਹੀ ਹੈ ਨਗਰ ਕੀਰਤਨ ਸੁਪਾਇਰ ਨੂੰ ਕੋਈ ਲਾਈਵ ਚੱਲਦਾ ਵਾ ਠੀਕ ਆ ਵਿਸ਼ਾਲ ਕੀਰਤਨ ਜਿਹੜਾ ਦਿਖਣਾ ਦੀ ਧਰਤੀ ਤੇ ਪਹੁੰਚ ਗਿਆ ਹੈ ਮਾਰਦਾ ਕਟ ਸੰਗਤਾਂ ਦਾ ਜਿਹੜਾ ਨਗਰ ਕੀਰਤਨ ਦਾ ਤੇ ਪਰਮਾਨ ਵੱਡੇ ਵਾਲੇ ਵੀ ਕਰਨਪ੍ਰੀਤ ਸਿੰਘ ਸੋ ਕੜੀਆ ਸਾਡੇ ਭਨੇਰੇ ਸੇਵਾ ਦਾ ਸਾਥ ਕਰਨ ਲਈ ਬਹੁਤ ਸੋਹ ਜੀ ਸਵਾਗਤ ਕਰ ਰਹੇ ਨੇ ਅਦਵਾਈ ਕਰ ਰਹੇ ਨੇ ਸਪੀਰ ਸੰਗਤਾਂ ਜੜੀਆਂ ਨੇ ਬੜੀਆ ਸਬਰੀ ਦੇ ਨਾਲ ਜਿਹੜਾ ਇੰਤਜ਼ਾਰ ਕਰ ਰਹੀਆਂ ਸੀਗਾ ਕਿ ਕਦੋਂ ਅਨਗਰ ਕੀਰਤਨ ਆਵੇ ਤੇ ਕਦੋਂ ਦਰਸ਼ਣ ਤੇਦਾਰ ਕਰਨ ਤੁਸੀਂ ਦੇਖ ਸਕਦੇ ਹੋ ਕਿ ਕੰਨਾ ਦੇ ਲਾਹੜੀ ਰੋਡ ਚੌਕ ਦੇ ਵਿੱਚ ਠਾਠਾ ਮਾਰਦਾ ਇਕੱਠ ਸਵੇਰ ਤੋਂ ਹੀ ਜਿਹੜਾ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ ਸੀਗਾ ਆ ਲੋਕ ਸ਼੍ਰੀ ਫਤਿਹਗੜ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਸ ਨਗਰ ਕੀਰਤਨ ਦਾ ਪੜਾਏ ਤਾਂ ਕੱਲ ਸਵੇਰ ਨੂੰ ਉੱਥੋਂ ਅੱਗੇ ਰਵਾਨਗੀ ਹੋਵੇਗੀ ਤੇ 22 ਤਰੀਕ ਨੂੰ ਇਹ ਨਗਰ ਕੀਰਤਨ ਸ੍ਰੀ ਅਨੰਤਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਸਮਾਪਤ ਹੋਵੇਗਾ ਤੇ 60 ਸੰਕੁਖ ਲਲਹੇੜੀ ਚੌਕ ਦੇ ਵਿੱਚ ਜਿਹੜਾ ਨਗਰ ਕੀਰਤਨ ਪੱਜਾ ਤੇ ਭਰਮੀ ਦੇ ਸਵਾਗਤ ਕੀਤਾ ਜਾ ਰਿਹਾ ਇਸ ਤੋਂ ਬਾਅਦ ਜਿਹੜੀ ਸਟੇਜ ਦੀ ਕਾਰਵਾਈ ਸਵਾਗਤ ਕੀਤਾ ਜਾ ਰਿਹਾ ਨਗਰ ਕੀਰਤਨ ਦੇ ਦਸਤਖਤ ਕਰ ਲਈ ਹਨ ਤੇ ਜਨਾਬ ਸਵੇਰ ਤੋਂ ਹੀ ਸੰਤਾਇਆਂ ਤਿਆਰ ਕਰ ਰਹੀਆਂ ਸੀਗਾ ਤਨੁਪ੍ਰੀਤ ਸਿੰਘ ਸੌਂਦੇਗ ਵਾਇਦੇ ਵਿੱਚ ਸਵਾਗਤ ਸਾਰ ਹੋ ਰਿਹਾ ਹੈ ਮੈਂ ਤੁਹਾਨੂੰ ਪੁੱਛ ਚੁੱਕੀ ਹਾਂ ਧਾਰਮਿਕ ਜਿਹੜੇ ਦਬਾਨ ਲਗਾਏ ਗਏ ਸੀਗੇ ਤੇ ਕੱਲ੍ਹ ਅੱਜ ਤਨੁਪ੍ਰੀਤ ਇੱਕ ਬਾਹਰ ਦਰਸਾ ਤਨੁਪ੍ਰੀਤ ਇੱਕ ਬਾਹਰ ਦਰਸਾ ਤਨੁਪ੍ਰੀਤ ਇੱਕ ਬਾਹਰ ਦਰਸਾ ਤਨੁਪ੍ਰੀਤ ਇੱਕ ਬਾਹਰ ਦਰਸਾ ਦਰਸਾਵਾ ਨਾਮ ਦੇ ਸਾਰਤ ਤਾਹੀ ਨਿਕਲੇ ਸਰਵਾਈਕ ਵਾਇਕੋ ਰਹਾ ਬਰਾਤ ਹੋਇਆ ਆ ਗੁਰੂ ਜੀ ਨਾਮ ਆਪਣੇ ਚੰਗਾ ਨਾ ਹੈ ਸਵਾਗਤ ਹੈ ਤਾਂ ਅਭੀ ਸਥਿਤੀ ਕਾਰਵਾਈ ਤੋ ਬਾ ਜਿਹੜਾ ਨਗਰ ਕੀਰਤਨ ਅੱਗੇ ਰਵਾਨਾ ਹੋਵੇਗਾ ਤੁਸੀਂ ਦੇਖ ਸਕਦੇ ਹੋ ਧੰਤਨ ਸਾਹਿਬ ਸ਼੍ਰੀ ਗੁਰਤੇਗ বাহাদুর ਪਾਸ਼ਾ ਨੌਵੇਂ ਪਾਸ਼ਾ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਇਹ ਮਹਾਰਾਜ ਦੀਓਂ ਕਿਰਪਾ ਅੱਜ ਥੱਥੇ ਦੇਖ ਰਹੇ ਹੋ ਮਹਾਰਾਜ ਨੂੰ ਪਿਆਰ ਕਰਨ ਵਾਲੇ ਮਹਾਰਾਜ ਨੂੰ ਮੰਨਣ ਵਾਲੇ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਅੱਜ ਇਹ ਦੇਸ਼ ਭਾਰਤ ਸਾਡਾ ਭਾਰਤ ਅੱਜ ਤਿਲਕ ਜਨੇਊ ਦੇ ਰਾਖੇ ਮਹਾਰਾਜ ਜਿੱਟੀ ਬਟੀ ਅੱਜ ਮਹਾਰਾਜ ਦੀ ਕਿਰਪਾ ਹੈ ਔਰ ਮੈਂ ਆਪਣੇ ਆਪ ਨੂੰ ਭਾਗਾ ਵਾਲਾ ਮੰਨਦਾ ਹਾਂ ਔਰ ਅਸੀਂ ਸਾਰੀ ਟੀਮ ਸਾਡੀ ਭਾਗਾ ਵਾਲੀ ਮੰਦੀ ਆਪਣੇ ਆਪ ਨੂੰ ਮਹਾਰਾਜ ਨੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਖੰਨੇ ਦੀ ਧਰਤੀ ਵਿਖੇ ਆਪਣੇ ਚੜ੍ਹ ਪਾਏ ਨੇ ਸੱਚੇ ਪਾਤਸ਼ਾਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਆ ਦੇਖ ਸਕਦੇ ਹੋ ਪੂਰਾ ਖੰਨਾ ਚ ਸੜਕ ਦੇ ਉੱਤੇ ਐਨ ਲਾਈਨ ਬਣਾ ਕੇ ਖੜਾ ਹੈ ਔਰ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਆਸ਼ੀਰਵਾਦ ਪ੍ਰਾਪਤ ਲੈਣ ਲਈ ਇਕੱਤਰਿਤ ਹੋਇਆ ਹੋਇਆ ਹੈ ਮਹਾਰਾਜ ਕਿਰਪਾ ਕਰਨ ਔਰ ਮੈਂ ਸੱਚੇ ਪਾਤਸ਼ਾਹ ਦੇ ਇੱਕ ਕੋਟਾਨ ਕੋਟ ਧੰਵਾਦ ਵੀ ਕਰਦਾ ਨਤਮਸਟਕ ਹੁਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਨੇ ਅੱਜ ਤਤਪੁਰ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਇਤਿਹੀ ਪੁਰਪੁਖ ਸਰਬਤ ਜਿਹੜਾ ਵਿਸ਼ਾਲ ਨਗਰ ਕੀਰਤਨਾਂ ਜਿਹੜਾ ਕਿ ਅਨੰਦਪੁਰ ਸਾਹਿਬ ਜਾ ਰਿਹਾ ਔਰ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੱਜ ਉਸ ਨਵੇਂ ਪਾਤਸ਼ਾਹ ਨੂੰ ਨਤਮਸਤਕ ਹੋਣ ਦੇ ਲਈ ਸਾਰੀਆਂ ਸੰਗਤਾਂ ਜਾਰੀ ਹੈ ਔਰ ਇਸ ਬਹਾਰ ਨਗਰ ਕੀਰਤਨ ਜਿਹੜਾ ਪੰਜਾਬ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਜਿਸ ਦੀ ਕਿ ਅਗਵਾਈ ਪੂਰਾ ਜਿਹੜਾ ਹੈਗਾ ਬਾਬਾ ਲੱਖਾ ਸਿੰਘ ਜੀ ਅਨੰਦਪੁਰ ਵਾਲੇ ਜਿਹੜੇ ਕਿ ਇਸ ਦੀ ਸਾਰੀ ਅਗਵਾਈ ਕਰਨਗੇ ਸਮੁੱਚਾ ਪ੍ਰਬੰਧ ਉਹਨਾਂ ਦੇ ਕੋਲ ਹੈ ਔਰ ਸਾਰੀਆਂ ਸੰਗਤਾਂ ਅੱਜ ਇਸ ਗੱਲ ਦੇ ਲਈ ਜੋ ਗੁਰੂ ਸਾਹਿਬ ਨੇ ਉਹ ਇਤਿਹਾਸ ਸਿਰਜਿਆ ਤਿਲਕ ਜੰਡੂ ਰਾਖਾ ਪ੍ਰਭਤਾ ਕਾ ਕਿੰਨੋ ਵੱਡੋ ਕੰਮ ਐ ਸਾਕਾ ਗੁਰੂ ਸਾਹਿਬ ਨੇ ਉਸ ਧਰਮ ਦੀ ਰਾਖੀ ਦੇ ਲਈ ਕਿਉਂਕਿ ਉਸ ਟਾਈਮ ਦੇ ਵਿੱਚ ਔਰੰਗਜ਼ੇਬ ਦਾ ਰਾਜ ਸੀ ਔਰੰਗ ਦੇ ਹਿੰਦੂਆਂ ਦੇ ਜੰਡੂ ਉਤਾਰ-ਉਤਾਰ ਕੇ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ ਔਰ ਇਹਦੇ ਖਿਲਾਫ ਗੁਰੂ ਤੇਗ ਬਹਾਦਰ ਜੀ ਨੇ ਆਵਾਜ਼ ਚੱਕੀ ਕਿ ਕੋਈ ਵੀ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਕਿਸੇ ਦਾ ਧਰਮ ਆ ਜੋ ਉਹ ਧਰਮ ਨੂੰ ਜ਼ਬਰੀ ਤਬਦੀਲ ਕਰੇ ਅੱਜ ਜੇ ਗੁਰੂ ਸਾਹਿਬ ਦਾ ਜੋ ਸੰਦੇਸ਼ ਅੱਜ ਵੀ ਉਨਾ ਹੀ ਪ੍ਰਸੰਗਿਕ ਹੈ ਜਿੰਨਾ ਕਿ ਉਸ ਸਮੇਂ ਦੇ ਸਿੱਬਤ ਸੀ ਔਰ ਅੱਜ ਸੁਮਤੀਆਂ ਜਿਹੜੀਆਂ ਸੰਗਤਾਂ ਨੇ ਉਹ ਸੰਗਤਾਂ ਗੁਰੂ ਸਾਹਿਬ ਦੇ ਪੇਮ ਪਿਆਰ ਦੇ ਵਿੱਚ ਭਿੱਜੀਆਂ ਹੋਈਆਂ ਅੱਖਾਂ ਦੇ ਵਿੱਚ ਇਹਨਾਂ ਦੇ ਨਮੀ ਹੈ ਔਰ ਉਹ ਸਵੇੜਾ ਯਾਦ ਕਰਦੀਆਂ ਨੇ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਜਦੋਂ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਜਿਨ੍ਹਾਂ ਨੂੰ ਕਿ ਉਸ ਤਰੀਕ ਉਸ ਸਮੇਂ ਔਰ ਰੂਹ ਦੇ ਵਿੱਚ ਲੁਪੇਟ ਕੇ ਸੜਿਆ ਗਿਆ ਔਰ ਉਹਨਾਂ ਨੂੰ ਦੋ ਫਾੜ ਕੀਤੇ ਗਏ ਔਰ ਦੇਖ ਦੇ ਵਿੱਚੋਂ ਵਾਲੇ ਗਿਆ ਔਰ ਉਹ ਸਾਰਾ ਜਿਹੜਾ ਸੀ ਨਾ ਦਿੱਖਾਂ ਦੇ ਸਾਹਮਣੇ ਸੰਗਤਾਂ ਦੇ ਆ ਰਿਹਾ ਇਸ ਲਈ ਇਹ ਜਿਹੜਾ ਸੰਗਤਾਂ ਦਾ ਤੁਸੀਂ ਠਾਠਾ ਮਾਰਦਾ ਕੱਟ ਸ਼ਰਦਾ ਦੇ ਵਿੱਚ ਭਿੱਜਿਆ ਤੁਸੀਂ ਦੇਖ ਰਹੇ ਹੋ ਔਰ ਅਸੀਂ ਧਰਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਬਾਦ ਜੀ ਦਾ ਜਿਨ੍ਹਾਂ ਨੇ ਕਿ ਪੂਰੇ ਪੰਜਾਬ ਦੇ ਵਿੱਚ ਸਿੱਖੀ ਦੀ ਜੋ ਚਿੰਨ੍ਹ ਹੈ ਸਿੱਖੀ ਨੂੰ ਜੋ ਬਦੌਲ ਦੇ ਲਈ ਜੇ ਉਹਨਾਂ ਨੇ ਉਪਰਾਲਾ ਕੀਤਾ ਗੁਰੂ ਸਾਹਿਬ ਦਾ ਸੰਦੇਸ਼ ਕਰ ਕਰ ਬਚਾਉਣ ਦੇ ਲਈ ਉਹਨਾਂ ਦਾ ਉਪਰਾਲਾ ਕੀਤਾ ਉਸ ਦੀ ਜਿੰਨੀ ਵਿਚਾਰਾਂਗਾ ਕੀਤੀ ਜਾਵੇ ਨਹੀਂ ਥੋੜੀ ਸਰਕਾਰ ਨੇ ਖਲਾਅ ਉੱਪਰ ਲਾ ਦਿੱਤਾ ਜਾ ਰਿਹਾ ਹੈ ਇੰਚਰਕੇ ਸੁਲਤਨ ਜੋ ਨੇ ਸੁਲੂਟ ਆਸਾ ਕੰਮ ਦੇ ਆਇਆ ਜੇ ਲੋ ਬੰਦਾ ਹੈ ਜੇ ਲੋ ਬੰਦਾ ਹੈ ਜੇ ਲੋ ਮੀਂਹਲ ਪੈਣ ਹੋਏ ਵੀ ਫਾਇਦਾ ਹੋਇਆ ਤੰਗਰੀ ਕੇ ਕਪਾਹ ਦਾ ਪਾਸਾ ਦਾ ਖੱਤਲ ਤੇ ਜੰਜੂੜਾ ਖਾਪੜਾ ਤਾਕਾ ਕਿੰਨੇ ਬੜੇ ਖਰੀਦਾ ਸਾਤੇ گرو گوبند قربان ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਗਰੂ ਗੁਰੂ ਜੀ ਸੰਜੂ ਦੇ ਪਹਾੜਕ ਸੇਵਾ ਤੋਂ ਉਹ ਜੋ ਆ ਜੋ ਸ਼ਾਨ ਸੁਖਮ ਜੀ ਅੱਜ ਸੰਜਾਨ ਪਹਾੜ ਚ ਬਣਾਇਆ ਜਾ ਰਿਹਾ ਹੈ ਵਿਸ਼ੇਸ਼ ਕਰਕੇ ਜੋ ਡਾਕ ਪ੍ਰਸ਼ਾਸਨ ਦੀ ਅੱਜ ਕਰਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਨੇ ਬੁਲਾਇਆ ਪੰਜਾਬ ਹਕਮਤਾਰੀਆਂ ਬੁਲਾ ਰਹੀ ਹੈ ਸਾਰੇ ਆਪ ਆਪਣੇ ਜਥੇਦਾਰਾਂ ਨਾਲ ਸਾਰੀ ਆਉਣ ਉਹ ਬੀਬੀ ਕਾਲੇ ਵਿੱਚ ਤੇ ਜਾਗਦੀ ਜਾਗ ਹਟ ਕਰਦੇ ਨੇ ਜਿਵੇਂ ਕਿ ਖਾਤਿਰ ਗੁਰਸਾਹਿਬ ਦੀ ਗੁਲਾਮ ਦੇ ਇੰਸੂ ਜੀ ਦਾ ਤਉੜੀਆਂ ਉਹ ਟਾਈਮੇ ਜਾਂਦੀਆਂ ਬਿਲਕੁਲ ਜਾ ਕੇ ਫਰਦਾ ਦਾ ਇਹ ਕਹਨ ਕਿ ਅੱਜ ਅੱਲਾ ਸੇਤ ਜਾਏ ਸੇਤ ਕਾਮ ਨਹੀਂ ਸਾੜੇ ਮਲਬਾ ਧਰਨਦਾ ਖਾਤਿਰ ਤੇ ਇਗੂ ਤੇ ਨਾ ਪਰਤੇ ਬੰਦਾ ਸੇਬੋ ਚੰਗੇ ਤਾਂ ਦੋਵੇਂ ਕਮਾਣ